ਬਰਸਾਤ ਦਾ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਨਗਰ ਕੌਂਸਲ ਵੱਲੋਂ ਬਰਸਾਤੀ ਨਾਲਿਆਂ ਅਤੇ ਸੀਵਰੇਜ ਲਾਈਨਾਂ ਦੀ ਸਫ਼ਾਈ ਦੀ ਕੀਤੀ ਸ਼ੁਰੂਆਤ। ਨਗਰ ਕੌਂਸਲ ਪਾਤੜਾਂ ਵੱਲੋਂ ਬਰਸਾਤ ਦੇ ਮੌਸਮ ਦੇ ਮੱਦੇਨਜ਼ਰ ਸ਼ਹਿਰ ਦੇ ਬਰਸਾਤੀ ਨਾਲਿਆਂ ਦੀ ਸਫ਼ਾਈ ਦੇ ਨਾਲ ਨਾਲ ਸੀਵਰੇਜ ਪਾਈਪਲਾਈਨ ਨੂੰ ਸਾਫ਼ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਤਾਂ ਜੋ ਆਉਣ ਵਾਲੇ ਬਰਸਾਤ ਦੇ ਮੌਸਮ ਵਿੱਚ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੀਵਰੇਜ ਅਤੇ ਬਰਸਾਤੀ ਨਾਲਿਆਂ ਦੀ ਸਫ਼ਾਈ ਕਰ ਰਹੇ ਸਫ਼ਾਈ ਕਰਮਚਾਰੀਆਂ ਦੇ ਕੰਮ ਦਾ ਜਾਇਜ਼ਾ ਲੈਣ ਮੌਕੇ ਤੇ ਪੁੱਜੇ ਨਗਰ ਕੌਂਸਲ ਪ੍ਰਧਾਨ ਰਣਵੀਰ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਬਰਸਾਤ ਦੇ ਮੱਦੇਨਜ਼ਰ ਸਾਰੇ ਨਾਲਿਆਂ ਅਤੇ ਸੀਵਰੇਜ ਦੀਆਂ ਪਾਈਪਾਂ ਦੀ ਸਫ਼ਾਈ ਕਰਵਾਈ ਜਾਂਦੀ ਹੈ, ਤਾਂ ਜੋ ਬਰਸਾਤ ਪੈਣ ਤੇ ਗਲੀਆਂ ਵਿੱਚ ਬਰਸਾਤੀ ਪਾਣੀ ਨਾ ਰੁਕੇ। ਉਹਨਾਂ ਕਿਹਾ ਕਿ ਪਲਾਸਟਿਕ ਅਤੇ ਕੂੜਾ ਕਰਕਟ ਸੀਵਰੇਜ ਵਿੱਚ ਸੁੱਟਣ ਕਾਰਨ ਸੀਵਰੇਜ ਜਾਮ ਹੋ ਜਾਂਦਾ ਹੈ, ਜਿਸ ਕਾਰਨ ਬਰਸਾਤ ਦਾ ਪਾਣੀ ਓਵਰਫਲੋ ਹੋ ਕੇ ਘਰਾਂ ਵਿੱਚ ਵੜ ਜਾਂਦਾ ਹੈ।
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਬਰਸਾਤ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪੂਰੇ ਸ਼ਹਿਰ ਦੇ ਅੰਦਰ ਜਿਹੜੇ ਸਾਡੇ ਨਾਲੇ ਨੇ, ਖਾਸ ਕਰਕੇ ਜਾਖਲ ਰੋਡ, ਚਨਾਗਰਾ ਰੋਡ, ਨਿਰਮਾਣ ਰੋਡ, ਜਿੱਥੇ ਵੀ ਸਾਡੇ ਨਾਲੇ ਨੇ, ਉਹਨਾਂ ਦੀ ਸਫਾਈ ਦਾ ਕੰਮ ਜਿਹੜਾ 1 ਜੂਨ ਤੋਂ ਚੱਲਿਆ ਹੋਇਆ ਵਾ। ਤਕਰੀਬਨ ਅਸੀਂ ਕਾਫੀ ਹੱਦ ਤੱਕ ਕਰ ਚੁੱਕੇ ਹਾਂ ਔਰ ਅੱਜ ਅਸੀਂ ਜਾਖਲ ਰੋਡ ਤੇ ਸਾਡੇ ਸਾਰੇ ਕਰਮਚਾਰੀ ਖੱਬੇ ਹੱਥ ਜਿਹੜਾ ਹੈ, ਉਹ ਲੱਗੇ ਹੋਏ ਨੇ। ਔਰ ਸ਼ਹਿਰ ਦੇ ਅੰਦਰ ਜਿੰਨੇ ਵੀ ਸੀਵਰ ਦੇ ਜਿਹੜੇ ਮੇਨ ਹੋਲ ਨੇ, ਜਿੱਥੇ ਸਫਾਈ ਕਰ ਸਕਦੇ ਨੇ, ਉੱਥੇ ਸਾਡੇ ਸਾਥੀ ਲੱਗੇ ਹੋਏ ਮੁਲਾਜ਼ਮ। ਮੇਰੇ ਪਾਤੜਾਂ ਦੇ ਨਗਰ ਕੌਂਸਲ ਦੇ ਮੁਲਾਜ਼ਮ ਸਾਰੇ ਬੜੇ ਮਿਹਨਤ ਲਗਨ ਨਾਲ ਕੰਮ ਕਰਕੇ ਸ਼ਹਿਰ ਦੇ ਵਿੱਚ ਸਫਾਈ ਦਾ ਕੰਮ ਕਰ ਰਹੇ ਨੇ। ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਵੇ। ਪਲਾਸਟਿਕ ਜਿਹੜਾ ਹੈਗਾ, ਉਹ 'ਤੇ ਪਾਬੰਦੀ ਹੈ। ਪਲਾਸਟਿਕ ਨਾਲ, ਪਲਾਸਟਿਕ ਦੀ ਬੋਤਲਾਂ ਨਾਲ ਜਿਹੜੇ ਡਿਸਪੋਜ਼ਲ ਹੁੰਦੀ ਹੈ, ਉਹਦੇ ਨਾਲ ਜਿਹੜੇ ਨਾਲੇ ਨੇ ਉਹ ਬੰਦ ਹੁੰਦੇ ਨੇ। ਆਮ ਕਰਕੇ ਦੁਕਾਨਦਾਰ ਝਾੜੂ ਮਾਰ ਕੇ ਨੇ ਉਹ ਜਿਹੜੇ ਨਾਲਿਆਂ 'ਚ ਉਸ ਨੂੰ ਕੂੜੇ ਨੂੰ ਸੁੱਟ ਦਿੰਦਾ ਵਾ। ਉਹ ਮੇਰੀ ਬੇਨਤੀ ਵੀ ਡਸਟਬਿਨ ਲਾਏ ਜਾਣ। ਸਾਡੇ ਬਕਾਇਦਾ ਤੌਰ ਤੇ ਟੈਂਪੂ ਵੀ ਆਉਂਦੇ ਨੇ, ਉਹ ਸਾਡੀਆਂ ਰੇਹੜੀਆਂ ਵੀ ਆਉਂਦੀਆਂ, ਸਾਡੇ ਮੁਲਾਜ਼ਮ ਆਉਂਦੇ ਨੇ, ਉਹਦੇ ਵਿੱਚ ਪਾਇਆ ਜਾਵੇ ਤਾਂ ਕਿ ਸ਼ਹਿਰ ਨੂੰ ਆਪਾਂ ਸਾਫ਼ ਰੱਖ ਸਕੀਏ।
ਬਰਸਾਤਾਂ
ਇਹ ਹਰ ਸਾਲ ਹੀ, ਹਰ ਸਾਲ ਬਰਸਾਤ ਤੋਂ ਪਹਿਲਾਂ, ਇੱਕ ਮਹੀਨਾ ਪਹਿਲਾਂ, ਜੂਨ ਦੇ 1 ਤਰੀਕ ਤੋਂ ਸ਼ੁਰੂ ਕਰ ਦਿੰਦੇ ਹਾਂ। ਮੈਂ ਪਿਛਲੇ ਸਾਲ ਵੀ ਕਰਾਈ ਸੀ, ਜਦੋਂ ਦਾ ਮੈਂ ਪ੍ਰਧਾਨ ਬਣਿਆ, ਉਦੋਂ ਤੋਂ ਅਸੀਂ ਹਰ ਸਾਲ ਸਫਾਈ ਕਰਾਉਂਦੇ ਹਾਂ।
ਤੇ ਪਾਣੀ ਦੇ ਨਿਕਾਸ ਦੇ ਪੂਰੇ ਪ੍ਰਬੰਧ ਹੈਗੇ ਕਿ ਨਹੀਂ?
ਪੂਰੇ ਪੂਰੇ, ਸਾਡਾ ਸਿਸਟਮ ਸਾਰਾ ਠੀਕ ਹੈ।
ਸ਼ਹਿਰ ਵਾਸੀਆਂ ਨੂੰ?
ਅਜੇ ਕੋਈ ਸਮੱਸਿਆ ਨਹੀਂ ਹੈਗੀ, ਸਾਰਾ ਕੰਮ ਠੀਕ ਹੈ।